H M P V ਦਾ ਜਿਹੜਾ ਵੱਡੇ ਪੱਧਰ ਉੱਤੇ ਇੰਨੇ ਦਿਨੀ ਰੌਲਾ ਹੈ, ਉਹ ਰੌਲਾ ਕੀ ਹੈ? Punjab ਸਰਕਾਰ ਦਾ ਸਿਹਤ ਵਿਭਾਗ ਇਸ ਸੰਬੰਧੀ ਅਲਰਟ ਹੋਇਆ ਤੇ Punjab ਦੇ ਸਿਹਤ ਮੰਤਰੀ ਨੇ ਕੁਝ ਯਾਨੀ ਕਿ ਇਹਤਿਆਤ ਵਜੋਂ ਬੱਚਿਆਂ ਤੇ ਬਜ਼ੁਰਗਾਂ ਨੂੰ ਮਾਸਕ ਪਹਿਨਣ ਲਈ, ਘਰੋਂ ਬਾਹਰ ਜਾਣ ਤੋਂ ਮਾਸਕ ਪਹਿਨਣ ਦੀ ਵੀ ਇੱਕ ਤਰ੍ਹਾਂ ਸਲਾਹ ਦਿੱਤੀ ਹੈ। ਖੈਰ, ਅਜਿਹੇ ਸਾਰੇ ਮਾਮਲੇ ਸੰਬੰਧੀ ਚਰਚਾ ਲਈ ਸਾਡੇ ਨਾਲ ਜੁੜੇ ਨੇ ਉੱਘੇ ਰਾਜਸੀ ਮਾਹਰ ਤੇ ਵਿਸ਼ਵ ਚਿੰਤਕ ਪ੍ਰੋਫੈਸਰ ਡਾਕਟਰ Pyare Lal Garg ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome ਜੀ।
ਜੀ ਬਹੁਤ।
ਤੇ ਚੰਡੀਗੜ੍ਹ ਤੋਂ ਹਟ ਕੇ ਥੋੜ੍ਹਾ ਜਿਹਾ ਓਵਰਆਲ Punjab ਦੀ ਗੱਲ ਕਰ ਲਈਏ ਤਾਂ ਹਿੰਦੁਸਤਾਨ ਪੱਧਰ ਉੱਤੇ ਵੀ ਪਿਛਲੇ ਸਮੇਂ ਨਿਗਰਾਨੀ ਦੀ ਗੱਲ ਆਈ ਵੀ ਇਹਤਿਆਤ ਵਰਤਣ ਦੀ। H M P V ਜਿਹੜਾ ਮਾਮਲਾ, ਇਹਦੇ ਉੱਤੇ ਕਿਸੇ ਤਰ੍ਹਾਂ ਆਪਾਂ ਕਿਵੇਂ ਦੇਖਦੇ ਹਾਂ? ਕਈ ਤਰ੍ਹਾਂ ਦੇ ਤੌਖਲੇ ਹੈ, ਇਸ ਤਰ੍ਹਾਂ ਦਾ ਡਰ ਵੀ ਇੱਕ ਜਿਵੇਂ ਕੋਈ Corona ਟਾਈਪ ਇਸ ਤਰ੍ਹਾਂ ਦੀ ਬਿਮਾਰੀ, ਕੁਛ ਕਿਵੇਂ ਇਹਨੂੰ ਆਪਾਂ ਦੇਖਿਆ ਜਾ ਸਕਦਾ?
ਦੇਖੋ ਭਿੰਡਰ ਸਾਹਿਬ, ਸਭ ਤੋਂ ਵੱਡਾ ਸਾਡਾ ਦੁਖਾਂਤ ਇਹ ਹੈ ਵੀ ਅਸੀਂ ਭੀੜ ਤੰਤਰ ਬਣਾਤਾ, ਅਸੀਂ ਵਿਗਿਆਨ ਨੂੰ ਤੇ ਛੱਡ ਨਾ ਅਸੀਂ ਵਿਗਿਆਨ ਕੋ ਸੋਚ ਰਹਿਣ ਦਿੱਤੀ ਹੈ।
ਹੂੰ
ਹੁਣ ਜਿਹੜਾ ਇਹ ਹਿਊਮਨ ਮੈਟਾ ਨਿਊਮੋ Virus ਹੈ, human meta pneumo virus H M P V, H ਦਾ ਮਤਲਬ ਹਿਊਮਨ, ਐਮ ਦਾ ਮਤਲਬ ਮੈਟਾ, ਈ ਦਾ ਮਤਲਬ ਨਿਊਮੋ, ਨਿਊਮੋ ਮਤਲਬ ਨਮੂਨੀਆ ਜਿਹਨੂੰ ਆਪਾਂ ਆਮ ਕਹਿੰਦੇ ਹਾਂ, ਤੇ Virus ਵੀ ਦਾ, ਇਹ ਵਾਇਰਸ ਦੀ ਫੈਮਿਲੀ ਹੈ।
ਹੂੰ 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 ਹੂੰ
ਇਹ ਅੱਜ ਤੋਂ ਪੱਚੀ ਸਾਲ ਤੋਂ ਇੱਥੇ ਹੈਗਾ Virus, ਅੱਜ ਨਹੀਂ ਹੈ ਇਹ, Corona ਦੀ ਤਰ੍ਹਾਂ ਨਵਾਂ ਨਹੀਂ ਆਇਆ ਸੀ
ਹੂੰ
ਤੇ ਪੁਰਾਣਾ Virus ਹੈ।
ਹੂੰ
ਦੋ ਤੋਂ ਤਿੰਨ ਪਰਸੈਂਟ ਲੋਕਾਂ ਨੂੰ ਹਰ ਸਾਲ ਹੁੰਦਾ ਹੀ ਹੈ
ਜੀ।
ਤੇ ਇਹਦਾ ਮੋਲੀਕੂਲਰ ਬਾਇਓਲੋਜੀ ਰਾਹੀਂ ਟੈਸਟ ਹੁੰਦਾ, ਉਹ ਜ਼ਿਆਦਾ ਟੈਸਟ ਹੋਣ ਲੱਗ ਗਏ ਹੁਣ, ਜਿਵੇਂ ਹਰੇਕ ਵੀ ਸ਼ੂਗਰ ਦੇ ਟੈਸਟ ਹੁਣ ਫਲਾਣਾ ਟੈਸਟ ਕਰਾ ਲਓ, ਕਿਉਂਕਿ ਟੈਸਟਾਂ ਦਾ ਰਾਜ ਚੱਲ ਪਿਆ ਹੁਣ। ਹੁਣ ਤਕਨੀਕ ਜਿਹੜੀ ਆ ਉਹਦੇ ਜਿਹਨੇ ਆਹ ਵੀ ਕਰੋ ਆਹ ਵੀ ਕਰੋ, ਕਿ ਕੰਪਨੀਆਂ ਦੇ ਆਪਣੇ ਇੰਟਰਸਟ ਨੇ, ਉਹਦੇ ਵਿੱਚੋਂ ਆਹ ਨਵੀਂ ਗੱਲ ਕੱਢ ਲਈ, ਨਹੀਂ ਤਾਂ ਉਹ ਕਿਸੇ ਨੂੰ ਪਤਾ ਵੀ ਨਹੀਂ ਲੱਗਦਾ।
ਹੂੰ
ਜ਼ੁਕਾਮ ਤਾਂ ਹਰੇਕ ਨੂੰ ਹੀ ਹੋ ਰਿਹਾ ਆ, ਮੈਨੂੰ ਹੋ ਗਏ ਦੋ ਹਫ਼ਤੇ ਹੋ ਗਏ ਚੱਲਦੇ ਨੂੰ,
ਹੂੰ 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 ਜੀ।
ਹੁਣ ਮੈਂ ਕਹਿੰਦਾ ਮੈਂ ਹੁਣ ਐਚ ਐਮ ਪੀ ਦਾ ਇਲਾਜ ਸ਼ੁਰੂ ਕਰਾਂ ਹੈ। ਸੋ ਇਹ ਜਿਹੜਾ ਹੈਗਾ ਇਹ ਆਮ Virus ਹੈ, ਇਹ Corona Virus ਵਰਗਾ ਨਹੀਂ ਹੈ ਨਾ। Corona Virus ਹੈ ਇਹ, Corona Virus ਬਿਲਕੁਲ ਨਵਾਂ ਸੀ।
ਹੂੰ ਜੀ
Corona Virus ਬਾਰੇ ਊੜਾ ਆੜਾ ਨਹੀਂ ਪਤਾ ਸੀ ਸਾਰੀ ਦੁਨੀਆ ਨੂੰ, ਇਹਦੇ ਬਾਰੇ ਸਭ ਕੁਝ ਪਤਾ ਹੈ, ਇਹ ਵੀ ਗੱਲ ਇਹ ਮੰਨ ਕੇ ਚੱਲੋ।
ਹੂੰ
ਦੂਜੀ ਗੱਲ, Corona Virus ਬੜੀ ਛੇਤੀ ਮਿਊਟੇਸ਼ਨ ਕਰਦਾ ਸੀ, ਆਪਦਾ ਰੂਪ ਬਦਲ ਲੈਂਦਾ ਸੀ, ਇਹ ਉਨਾ ਛੇਤੀ ਨਹੀਂ ਬਦਲਦਾ।
ਹੂੰ ਹੂੰ
Virus ਵੈਸੇ ਹੀ ਰੂਪ ਛੇਤੀ ਬਦਲਦੇ ਨੇ, ਪਰ ਇਹ Corona ਦੀ ਤਰ੍ਹਾਂ ਤੇਜ਼ੀ ਨਾਲ ਨਹੀਂ ਬਦਲਦਾ।
ਹੂੰ ਜੀ ਜੀ
ਸੋ ਇਸ ਕਰਕੇ ਇਹਦਾ Corona ਹੁਣ ਸਾਡੇ ਕੀ ਹੈ, ਭੀੜ ਤੰਤਰ ਬਣਿਆ ਹੋਇਆ ਹਰੇਕ ਗੱਲ ਚੀਨ ਤੇ, ਇਹ Virus ਚੀਨ ਚ ਓਰੀਜਨ ਹੀ ਨਹੀਂ, ਇਹ ਤਾਂ ਦੋ ਹਜ਼ਾਰ ਇੱਕ ਤੋਂ ਆਇਆ ਹੋਇਆ Virus ਤੇ ਆਇਆ ਵੀ ਪੱਛਮੀ ਮੁਲਕਾਂ ਤੋਂ।
ਹੂੰ ਹਾਂਜੀ। ਹੂੰ
ਹਰੇਕ ਗੱਲ ਚੀਨ ਤੇ ਪਾ ਲਓ, ਚੀਨ ਚ ਚੀਨ ਚ ਚੀਨ ਚ, ਕਿਉਂਕਿ ਸਾਡੇ ਇੱਕ ਚੀਨ ਨੂੰ ਉਹ ਭਾਵੇਂ ਚੀਨ ਸਾਡਾ ਉੱਥੇ ਆ, ਹੁਣ ਤੁਸੀਂ ਕੱਲ੍ਹ ਪੜ੍ਹਿਆ ਹੀ ਹੋਣਾ ਵੀ ਚੀਨ ਨੇ ਆਪਦੇ ਦੋ ਜ਼ਿਲ੍ਹੇ ਬਣਾ ਲਏ
ਹੂੰ ਹੂੰ ਜੀ ਜੀ
ਤਵਾਂਗ ਦੇ ਵਿੱਚ, ਹੋਤਾਂਗ ਦੇ ਵਿੱਚ ਦੋ ਜ਼ਿਲ੍ਹੇ ਨਵੇਂ ਬਣਾ ਲਏ, ਉੱਥੇ ਤਾਂ ਅਸੀਂ ਚੁੱਪ ਹਾਂ,
ਹੂੰ ਹੂੰ
ਗਲਵਾਨ ਘਾਟੀ ਤੇ ਅਸੀਂ ਚੁੱਪ ਹਾਂ, ਡੋਕਲਮ ਤੇ ਅਸੀਂ ਚੁੱਪ ਹਾਂ।
ਪੈਂਗੋਂਗ ਝੀਲ ਦੇ ਉੱਤੇ ਅਸੀਂ ਚੁੱਪ ਹਾਂ।
ਹੂੰ।
ਸੋ ਇਹ ਜਿਹੜੀ ਸਾਡੀ ਆਦਤ ਬਣਾਤੀ ਅਸੀਂ ਵੀ ਚੀਨ ਚੀਨ ਚੀਨ, ਚੀਨ ਦੀ ਡੋਰ, ਚੀਨ ਦੀ ਡੋਰ, ਚੀਨ ਦਾ ਫਲਾਣਾ, ਇਸ ਕਰਕੇ ਸਾਰਾ ਰੌਲਾ ਪਾਇਆ। ਹੁਣ ਤੱਕ ਪੰਜ ਛੇ ਕੇਸ ਆਏ ਨੇ। ਕਰਨਾਟਕਾ 'ਚ ਦੋ ਕੇਸ ਆਏ, ਇੱਕ ਦੋ ਗੁਜਰਾਤ ਦੇ ਵਿੱਚ ਆਏ, ਇੱਕ ਅੱਧਾ ਬੰਗਾਲ ਦੇ ਵਿੱਚ ਆਇਆ, ਕਲਕੱਤੇ 'ਚ ਆਇਆ।
ਹੂੰ।
ਕਿੰਨੇ ਵਾਰ ਉਹ ਵੀ ਡਿਟੈਕਟ ਹੋ ਗਏ ਵੈਸੇ, ਕੋਈ ਐ ਨਹੀਂ ਹੈ ਵੀ ਕਿਸੇ ਜਿਵੇਂ ਅਸੀਂ ਟੈਸਟ ਟੁਸਟ ਕਰਦਾ ਉਹਦੇ ਵਿੱਚੋਂ ਲੱਗ ਜਾਂਦਾ। ਤੇ ਕੋਈ ਖਾਸ ਗੱਲ ਨਹੀਂ ਹੈ। ਇਹਦੇ ਜ਼ੁਕਾਮ ਹੋਏਗਾ, ਖਾਂਸੀ ਹੋਏਗੀ, ਬੁਖਾਰ ਚੜੇਗਾ, ਜਿਵੇਂ ਆਮ ਵਾਇਰਸ ਹੁੰਦਾ। ਇਹ ਆਮ ਵਾਇਰਸ ਵੀ ਜਿਵੇਂ ਲੱਗਦਾ ਹੱਥ ਮੂੰਹ ਨੂੰ ਲੱਗਿਆ, ਕਿਸੇ ਥੱਲੇ ਫਰਸ਼ ਤੇ ਲੱਗਿਆ, ਉੱਥੇ ਥੋੜਾ ਸੁੱਕ ਪਿਆ, ਉਹ ਉਸੇ ਤਰ੍ਹਾਂ ਹੀ ਇਹ ਫੈਲਦਾ। ਸੋ ਬਿਹਤਰ ਹੈ ਵੀ ਤੁਸੀਂ ਮਾਸਕ ਬੰਨ੍ਹ ਲਓ, ਬਹੁਤੀ ਗੱਲ, ਜਿੱਥੇ ਕਿਸੇ ਨੂੰ ਖਾਂਸੀ ਖੁੰਸੀ ਹੁੰਦੀ ਉਹ ਅੱਗੇ ਖਾਂਸੀ ਕਰਨ ਵੇਲੇ ਮੂੰਹ ਹੱਥ ਅੱਗੇ ਰੱਖ ਲਏ ਤੇ ਫਿਰ ਹੱਥ ਧੋ ਕੇ ਖਾਵੇ, ਬਾਰ-ਬਾਰ ਹੱਥ ਆਪਣੀਆਂ ਅੱਖਾਂ ਨੂੰ, ਨੱਕ ਨੂੰ ਨਾ ਲਾਵੇ।
ਹੂੰ। ਹੂੰ, ਹੂੰ। ਜੀ।
ਸੋ ਇਸ ਕਰਕੇ ਇਹ ਬੜਾ ਔਖਾ ਹੈ, ਜਿਹਨੂੰ ਜ਼ੁਕਾਮ ਖਾਂਸੀ ਹੋਈ ਹੋਈ ਆ ਉਹ ਬਾਰ-ਬਾਰ ਉਹਦਾ ਹੱਥ ਲੱਗਣੇ ਲੱਗਣਾ, ਇਹ ਕਹਿਣਾ ਬੜਾ ਸੌਖਾ ਹੈ।
ਹੂੰ। ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਤੇ ਨਾ ਹੀ ਬਾਰ-ਬਾਰ ਹੱਥ ਧੋਤੇ ਜਾਣ, ਨਾ ਹੀ ਬਾਰ-ਬਾਰ ਹੱਥ ਧੋਤੇ ਜਾਣ। ਕਹਿਣਾ ਤਾਂ ਸੌਖਾ ਹੁੰਦਾ ਵੀ ਬਾਰ-ਬਾਰ ਹੱਥ ਧੋਈ ਜਾਓ ਜੀ, ਥੱਲੇ ਹੱਥ ਨਾ ਲਾਓ ਜੀ, ਫਲਾਣਾ ਨਾ ਲਾਓ ਜੀ।
ਹੂੰ।
ਅਸੀਂ ਡਾਕਟਰੀ 'ਚ ਪੜ੍ਹਦੇ ਅਸੀਂ ਉੱਥੇ ਬੈਠੇ ਮੁਰਦਾ ਦਾ ਡਿਸੈਕਸ਼ਨ ਕਰ ਰਹੇ ਹੁੰਦੇ, ਉੱਥੇ ਬੈਠੇ ਚਾਹ ਪੀ ਜਾਂਦੇ ਸੀ, ਸਾਹਮਣੇ ਮੁਰਦੇ ਦੀ ਡਿਸੈਕਸ਼ਨ ਕਰ ਰਹੇ ਉੱਥੇ ਟੇਬਲ ਤੇ ਬੈਠੇ।
ਹੂੰ। ਜੀ, ਜੀ, ਜੀ।
ਸੋ ਇਹ ਇਹ ਤਾਂ ਕਹਿਣ ਦੀਆਂ ਗੱਲਾਂ ਨੇ। ਸੋ ਲੋੜ ਕੀ ਹੈ?
ਹੂੰ।
ਲੋੜ ਇਸ ਦੀ ਹੈ ਵੀ ਜਿਹੜੀ ਖਾਂਸੀ ਤੁਸੀਂ ਜ਼ੁਕਾਮ ਹੈ, ਖਾਂਸੀ ਹੈ, ਇੱਕ ਵਕਤ ਬਾਹਰ ਨਾ ਨਿਕਲੋ, ਬਹੁਤੀ ਠੰਡ 'ਚ ਨਾ ਜਾਓ। ਖਾਂਸੀ ਜ਼ੁਕਾਮ ਹੈ ਉਹਦਾ ਪੈਰਾਸੀਟਾਮੋਲ ਵਗੈਰਾ ਆਮ ਦਵਾਈ 'ਚ ਭਾਫ ਲੈਣੀ, ਗਰਮ ਪਾਣੀ ਨਾਲ ਗਰਾਰੇ ਕਰਨੇ, ਇਹੀ ਕਰਨਾ, ਹੋਰ ਕੋਈ ਦਵਾਈ ਲੈਣ ਦੀ ਲੋੜ ਨਹੀਂ। ਇਹ ਆਪੇ ਠੀਕ ਹੋਣ ਵਾਲੇ ਨੇ, ਵਾਇਰਸ ਆਪੇ ਰੁਕ ਜਾਂਦੇ ਨੇ।
ਹੂੰ।
ਜੇ ਕਿਸੇ ਨੂੰ ਯਕੀਨ ਨਹੀਂ ਤਾਂ ਇਹ ਗੱਲ ਸਮਝ ਲਏ, ਜਿਵੇਂ ਇੱਕ ਛੋਟੀ ਮਾਤਾ ਪਹਿਲਾਂ ਕਹਿੰਦੇ ਹੁੰਦੇ, ਚਿਕਨ ਪੌਕਸ ਜਿਹਨੂੰ ਕਹਿੰਦੇ,
ਓਕੇ। ਹੂੰ। ਹੂੰ, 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 ਜੀ।
ਇੱਕ ਸਮਾਲ ਪੌਕਸ ਨੂੰ ਵੱਡੀ ਮਾਤਾ ਕਹਿੰਦੇ ਸੀ, ਇੱਕ ਖਸਰਾ, ਇੱਕ ਕੰਨ ਪੇੜੇ, ਸੁਣੇ ਹੋਣਗੇ ਤੁਸੀਂ ਸਾਰੇ।
ਹੂੰ, ਹੂੰ, ਹੂੰ।
ਇਹਨਾਂ ਦਾ ਕੋਈ ਇਲਾਜ ਆਪੇ ਆਪੇ ਬਿਮਾਰੀ ਆਪੇ ਠੀਕ ਹੁੰਦੀ ਸੀ।
ਹੂੰ, ਹੂੰ, ਹਾਂਜੀ, ਹਾਂ, ਬਿਲਕੁਲ। ਹੂੰ।
ਜਿੰਨੇ ਉਹ ਛੋਟੀ ਮਾਤਾ ਨਿਕਲਦੀ ਸੀ, ਦੋ ਤਿੰਨ ਵਾਰ ਨਿਕਲਦੀ ਸੀ, ਕੋਈ ਦਾਗ ਨਹੀਂ ਪੈਂਦਾ ਸੀ, ਕੁਛ ਨਹੀਂ ਹੁੰਦਾ ਸੀ, ਆਪੇ ਠੀਕ ਹੋ ਜਾਂਦੇ ਸੀ। ਬੁਖਾਰ ਬਹੁਤ ਤੇਜ਼ ਹੁੰਦਾ ਸੀ। ਇਦਾਂ ਹੀ ਇਹ ਹੈ।
ਹੂੰ।
ਸੋ ਇਸ ਕਰਕੇ ਇਹ ਬੱਚਿਆਂ ਨੂੰ ਤੇ ਬਜ਼ੁਰਗਾਂ ਨੂੰ ਜ਼ਿਆਦਾ ਹੁੰਦਾ ਹੈ।
ਓਕੇ, ਜੀ।
ਇਹਦੇ ਵਿੱਚ ਪ੍ਰੀਕਾਸ਼ਨ ਇੰਨੀ ਹੋਈਆਂ ਕਿ ਜੇ ਜ਼ੁਕਾਮ, ਬੁਖਾਰ, ਖਾਂਸੀ ਹੋ ਜੇ ਤਾਂ ਘੱਟੋ ਘੱਟ ਪੈਰਾਸੀਟਾਮੋਲ ਵਗੈਰਾ ਲੈਂਦੇ ਰਹੋ, ਜੇ ਲੋੜ ਪਵੇ ਤਾਂ ਠੰਡੀਆਂ ਪੱਟੀਆਂ ਰੱਖੋ, ਬੁਖਾਰ ਨਾ ਬਹੁਤਾ ਵਧਣ ਦਿਓ।
ਹੂੰ।
ਤੇ ਦੂਜੀ ਗੱਲ ਹੈ, ਮੂੰਹ ਤੇ ਅੱਗੇ ਕੱਪੜਾ ਰੱਖ ਕੇ ਖਾਂਸੀ ਕਰੋ, ਜਿਹੜੀ ਵੀ ਖਾਂਸੀ ਕਰਨੀ ਹੈ।
ਹੂੰ, ਜੀ।
ਕੱਪੜਾ ਤਾਂ ਰੱਖਿਆ ਹੀ ਜਾ ਸਕਦਾ ਨਾ ਆਪਦਾ, ਭਾਵੇਂ ਕਮੀਜ਼ ਦਾ ਪੱਲਾ ਕਰ ਲਓ, ਕੁਛ ਕਰ ਲਓ, ਜੋ ਵੀ ਹੈ ਜਿੰਨਾ ਵੀ ਹੈ, ਭਾਵੇਂ ਕਿ ਉਹ ਬੜਾ ਠੀਕ ਨਹੀਂ ਲੱਗਦਾ, ਪਰ ਹੁਣ ਹੋਰ ਕੋਈ ਤਰੀਕਾ ਨਹੀਂ ਨਾ।
ਹੂੰ, ਜੀ।
ਤੁਸੀਂ ਬੱਸ 'ਚ ਬੈਠੇ ਹੋ, ਕੀ ਕਰੋਗੇ, ਕਿੰਨੀਆਂ ਕੁ ਰੁਮਾਲਾਂ ਰੱਖੋਗੇ?
ਹੂੰ। ਹੂੰ, ਜੀ, ਬਿਲਕੁਲ। ਹੂੰ, ਬਿਲਕੁਲ, ਬਿਲਕੁਲ।
ਆ ਮੈਨੂੰ ਖਾਂਸੀ ਹੋਈ ਹੋਈ ਆ, ਮੈਂ ਰੁਮਾਲ ਦਿਖਾਉਣਾ, ਮੈਂ ਪੰਜ ਰੁਮਾਲਾਂ ਰੋਜ਼ ਬਦਲਦਾ। ਕੀ ਕਰੋਗੇ ਤੁਸੀਂ?
ਹੂੰ, ਜੀ, ਬਿਲਕੁਲ।
ਘਰ 'ਚ ਬੈਠੇ ਪੰਜ ਬਦਲਣੀਆਂ ਪੈ ਰਹੀਆਂ ਨੇ, ਬੱਸ 'ਚ ਕੀ ਕਰੋਗੇ?
ਹੂੰ।
ਕਹਿਣਾ ਬੜਾ ਸੌਖਾ ਹੈ।
ਹੂੰ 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 ਜੀ ਬਿਲਕੁਲ
ਜਿਹੜਾ ਬੰਦਾ ਕਹਿੰਦੇ ਜਿਸ ਤਰ੍ਹਾਂ ਜਾਣੇ ਅਵਰ ਕੇ ਜਾਣੇ ਪੀਰ ਪਰਾਈ। ਇਹ ਐਵੇਂ ਬੈਠ ਕੇ ਤੁਸੀਂ ਕਹਾਣੀਆਂ ਪਾ ਦੋ, ਐ ਹੋ ਜਾਊਗਾ ਜੀ, ਫਲਾਣਾ ਹੋ ਜੂ ਜੀ, ਹੁਣ ਚੀਨ ਨੇ ਐ ਕਰਤਾ ਜੀ, ਕੁਛ ਨਹੀਂ ਹੈ।
ਹੂੰ ਹੂੰ
ਸਧਾਰਨ Virus ਹੈ ਇਹ, ਇਹ ਹੁੰਦਾ ਹੈ, ਇਹ ਦੋ ਤੋਂ ਤਿੰਨ ਪਰਸੈਂਟ ਲੋਕਾਂ ਨੂੰ ਹਮੇਸ਼ਾ ਹੀ ਹੁੰਦਾ ਹੈ।
ਹੂੰ
ਇਹ ਕੋਈ Corona Virus ਨਹੀਂ, ਇਹ ਕੋਈ ਨਵਾਂ Corona Virus ਨਹੀਂ, ਕੋਈ ਉਸ ਤਰ੍ਹਾਂ ਦਾ ਖਤਰਨਾਕ ਨਹੀਂ ਹੈ। ਇਹ ਸਭ ਲੋਕਾਂ ਨੂੰ ਡਰਾਇਆ ਜਾ ਰਿਹਾ ਹੈ। ਸੇ ਡਰ ਚੋਂ ਬਾਹਰ ਨਿਕਲੋ, ਪੈਰਾਸੀਟਾਮੋਲ ਲਓ, ਬੁਖਾਰ ਉਤਾਰੋ ਤੇ ਆਰਾਮ ਕਰੋ। ਬਹੁਤਾ ਜ਼ਿਆਦਾ ਬੁਖਾਰ ਹੋਵੇ ਹਸਪਤਾਲ ਚਲੇ ਜਾਓ ਬਸ,
ਜੀ ਬਿਲਕੁਲ।
ਤੇ ਮਾਸਕ ਬੰਨ੍ਹ ਕੇ ਰੱਖ ਲਓ, ਬਹੁਤੀ ਗੱਲ ਹੈ। ਹੱਥ ਧੋ ਲਓ ਜਿੰਨਾ ਕੁ ਧੋਤਾ ਜਾਂਦਾ ਹੈ, ਖਾਂਸੀ ਕਰਨ ਵੇਲੇ ਮੂੰਹ ਦੇ ਅੱਗੇ ਕੱਪੜਾ ਰੱਖ ਲਓ, ਬਸ ਇੰਨਾ ਕੀ ਕੰਮ।
ਹੂੰ ਹੂੰ ਹੂੰ
ਇਹ ਤੋਂ ਬਹੁਤਾ ਕਰਨ ਦੀ ਲੋੜ ਨਹੀਂ ਹੈ, ਬਹੁਤਾ ਨਾ ਚਿੰਤਾ ਕਰਨ ਦੀ ਲੋੜ ਹੈ। ਤੇ ਬਾਕੀ ਜਿਹੜੀ ਡਾਕਟਰੀ ਵਿਗਿਆਨ ਅੱਜ ਕੱਲ੍ਹ ਬਣ ਗਈ, ਉਹ ਵੀ ਅੱਜ ਕੱਲ੍ਹ ਵਪਾਰ ਵੱਡਾ ਬਣ ਗਈ। ਉਹ ਵੀ ਲੋਕਾਂ ਨੂੰ ਪਹਿਲਾਂ ਡਰਾ ਕੇ ਵੀ ਤੁਸੀਂ ਮਾਰੇ ਜਾਓਗੇ, ਫਿਰ ਜੱਕਾ ਪੈਸਾ ਬਣ ਜਾਂਦਾ।
ਹੂੰ
ਅੱਜ ਰੌਲਾ ਪੈ ਜੇ, ਮਿਡਲ ਕਲਾਸ ਕੋਲ ਪੈਸਾ ਬਥੇਰਾ ਹੈ, ਅੱਜ ਰੌਲਾ ਪੈ ਜੇ ਵੀ H M P virus ਦਾ ਨਾ ਟੀਕਾ ਆ ਗਿਆ, ਟੀਕਾ ਲਵਾ ਲਓ ਜਿਹਨੇ ਲਵਾਉਣਾ। ਤੇ ਦੂਜੀ ਤੇ ਇੱਕ ਧਿਰ ਤਾਂ ਇਹ ਕਹੀ ਜਾਊ ਵੀ ਇਹ ਟੀਕਾ ਤਾਂ ਤੁਹਾਡੇ ਜੀਨ ਬਦਲ ਦੂ, ਇਹ ਨਾ ਲਵਾਇਓ। ਇਹ ਤਾਂ ਜਾਣਬੁੱਝ ਕੇ ਟੀਕਾ ਕਰਨੀਆਂ ਕੰਪਨੀਆਂ ਦਾ ਇਹ ਹੈ, ਇੱਕ ਇਹ ਰੌਲਾ ਬਹੁਤ ਵੱਡਾ ਪਾਊਗਾ।
ਹੂੰ
ਦੂਜੀ ਧਿਰ ਕਹੂਗੀ ਨਹੀਂ ਨਹੀਂ ਇਹ ਤਾਂ ਬਿਨਾਂ ਸਰਨਾ ਹੀ ਨਹੀਂ। ਉਹ ਜਿਹੜਾ ਰੌਲਾ ਪਾਉਣ ਨੇ ਵੀ ਟੀਕਾ ਨਾਲ ਉਹ ਗਿਣਤੀ ਬਹੁਤ ਥੋੜ੍ਹੀ ਹੁੰਦੀ ਹੈ, ਜਿਹੜੇ ਲਾਉਣ ਵਾਲੇ ਨੇ ਉਹ ਜ਼ਿਆਦਾ ਨੇ, ਅਗਲਿਆਂ ਦੇ ਪੈਸਾ ਬਣ ਜਾਂਦਾ।
ਹੂੰ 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 ਜੀ
ਹੁਣ ਜੇ ਬਾਬਾ ਰਾਮਦੇਵ ਦੀ ਕੋਰੋਨਿਲ ਜਿਹਨੂੰ ਕੋਈ ਪ੍ਰਭਾਵ ਨਹੀਂ ਸੀ ਕਰੋਨਾ ਦੇ ਉੱਤੇ, ਉਹ ਇੰਨੀ ਅਰਬਾਂ ਰੁਪਈਆ ਕਮਾ ਗਿਆ, ਤੇ ਭਾਈ ਆਹ ਟੀਕਿਆਂ ਵਾਲਾ ਤਾਂ ਫਿਰ ਕਮਾਇਆ ਹੀ ਜਾਣਾ, ਕਿਉਂਕਿ ਲੋਕਾਂ ਕੋਲ ਪੈਸੇ ਹੀ ਆਪ ਉੱਪਰ ਜਿਨ੍ਹਾਂ ਕੋਲ ਪੈਸਾ ਹੈਗਾ ਉਹਨਾਂ ਕੋਲ ਅੰਤ ਕੋਈ ਨਹੀਂ, ਜਿਨ੍ਹਾਂ ਕੋਲ ਨਹੀਂ ਹੈਗਾ ਉਹ ਵਿਚਾਰੇ ਭੁੱਖੇ ਮਰਦੇ ਨੇ।
ਜੀ ਹੂੰ
ਪਿਛਲੇ ਦਸਾਂ ਸਾਲਾਂ 'ਚ ਪੈਸੇ ਦਾ ਜਿਹੜਾ ਪਾੜਾ ਹੈ ਅਮੀਰੀ ਗਰੀਬੀ ਦਾ, ਉਹ ਜ਼ਿਆਦਾ ਵਧਿਆ Punjab 'ਚ, Bharat 'ਚ ਵੀ।
ਹੂੰ ਹੂੰ
ਉਹ ਜ਼ਿਆਦਾ ਪਾੜੇ ਵਧੇ ਕਰਕੇ ਸਾਰਾ ਕੁਝ ਹੋ ਰਿਹਾ, ਬਾਕੀ ਬਹੁਤਾ ਡਰਨ ਦੀ ਲੋੜ।
ਹੂੰ ਜੀ ਬਿਲਕੁਲ। ਖੈਰ, ਇਹ ਸਨ ਅੱਜ ਦੇ ਦੋ ਵੱਡੇ ਮੁੱਦੇ ਜਿਹੜੇ ਬੜੇ ਵਿਸਤਾਰ ਨਾਲ ਸਾਡੇ ਨਾਲ ਜੁੜੇ ਸਨ, ਉੱਘੇ ਰਾਜਸੀ ਮਾਹਰ ਤੇ ਵਿਸ਼ਵ ਚਿੰਤਕ ਪ੍ਰੋਫੈਸਰ ਡਾਕਟਰ Pyare Lal Garg ਜੀ। ਸੋ ਡਾਕਟਰ ਸਾਹਿਬ, ਤੁਸੀਂ ਚੈਨਲ e-Mission Punjabi ਲਈ ਆਪਣਾ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ।
E-Mission Punjabi.